ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਪਿੰਡ ਰਾਮਗੜ੍ਹ ਸਰਦਾਰਾ, ਮਲੇਰਕੋਟਲੇ ਦਾ ਪੈਂਦਾ ਪਿੰਡ, ਜ਼ਿਲ੍ਹਾ ਲੁਧਿਆਣਾ ਪੈ ਗਿਆ। 9463805871 ਵੀਰ ਦਾ ਮੋਬਾਈਲ ਨੰਬਰ ਆ। ਸਾਹਮਣੇ ਸਕਰੀਨ ਤੇ ਜੋ ਵਹਿੜੀ ਦੇਖਦੇ ਪਏ ਹੋ, ਜਰਸੀ ਦਾ ਕ੍ਰਾਸ ਪਾਣਾ ਵਿੱਚ ਗਿਰ ਦੇ ਗੇਰੇ ਦੀ ਮਾਂ ਸੀ, ਗਿਰ ਦੇ ਪੇਟੋਂ ਜਰਸੀ ਪੈਦਾ ਹੋਈ ਆ। ਠੰਡੀ ਸੀਲ ਤੁਸੀਂ ਸਟਾਰਟਿੰਗ ਦੇ ਵਿੱਚ ਦੇਖ ਹੀ ਲਈ, ਬਾਈ ਜੀ ਹੋਰਾਂ ਨੇ ਹੱਥ ਫੇਰ ਕੇ ਦਿਖਾਇਆ ਹੈਗਾ ਕਿ ਠੰਡੀ ਸੀਲ ਓਕੇ ਆ। ਸੋ ਫੇਸ ਕੁਆਲਿਟੀ ਵਗੈਰਾ ਚੈੱਕ ਕਰੋ, ਚੰਗੀ ਸੋਹਣੀ ਸਾਫ ਸੁਥਰੀ ਰਾਜੀ ਸਮੀ ਪਈ ਵੀ। ਪਲੂਣ ਪਹਿਲਾ ਸੂਆ ਸੂ ਰਹੀ ਹੈ, ਅੱਜ ਸੂਣ ਦੇ ਵਿੱਚ ਇੱਕ ਹਫਤਾ ਇਹਦਾ ਬੈੱਡ ਦਾ ਪੈਂਡਿੰਗ ਪਿਆ। ਚੰਗਾ ਵੀਰ ਦੱਸਦਾ ਜਰਸੀ ਦਾ ਸੀਮਨ ਰੱਖਿਆ ਹੋਇਆ, ਉਹ ਵੀਰ ਕਨਫਰਮ ਕਰ ਦੇਣਗੇ ਕਿ ਕਿਹੜਾ ਸੀਮਨ ਲੱਗਿਆ ਹੋਇਆ। ਸੋ ਮੂੰਹੋਂ ਦੋ ਦੰਦ ਆ, ਬਿਲਕੁਲ ਦੰਦੋਂ ਕਨਫਰਮ ਆ। ਰੇਟ ਦੀ ਗੱਲ ਕਰੀਏ ਸਿਰਫ ਤੇ ਸਿਰਫ 50,000 ਰੁਪਈਆ। ਇਹਦੇ ਵਿੱਚੋਂ ਵੀਰ ਕਹਿੰਦਾ ਮਾਣ ਤਾਣ ਕਰ ਦਾਂਗੇ, ਮੰਗਣ ਨੂੰ 70 ਮੰਗ ਲਈਏ, 80 ਮੰਗ ਲਈਏ। ਤੇ 17 18 ਕਿਲੋ ਇਹਦੀ ਮਾਂ ਦੁੱਧ ਦਿੰਦੀ ਸੀ, ਉਹਦੇ ਪੇਟੋਂ ਇਹ ਪੈਦਾ ਹੋਈ ਹੈਗੀ। ਕਹਿਣ ਦਾ ਭਾਵ ਦੁੱਧ ਦਊਗੀ 16 ਦਾ 18 ਕਿਲੋ, ਚਾਹੇ ਵੀਰ ਕੋਈ 20 ਮੰਨ ਲਏ, ਪਰ 16 17 ਕਿਲੋ ਦੁੱਧ ਇਹਨੇ ਨਾਰਮਲ ਚੱਲਣਾ ਤੇ ਦੁੱਧ ਦੇਣਾ ਵੀ ਪਲੱਸ ਫੈਟ ਵਾਲਾ। ਰੇਟ 50,000, ਇਹਦੇ ਵਿੱਚੋਂ ਘਰ ਆਏ ਬੰਦੇ ਦਾ ਮਾਣ ਤਾਣ ਵੀਰ ਕਹਿੰਦੇ ਜ਼ਰੂਰ, ਜਿਹੜਾ ਵੀਰ ਕਾਲ ਕਰੂ ਤੇ ਆਊਗਾ ਤਾਂ ਦੇ ਕੇ ਤੋਰਾਂਗੇ। ਵੀਰਾਂ ਦੀ ਆਪਾਂ ਅੱਗੇ ਘਰ ਜਾ ਕੇ ਵੀਡੀਓ ਵੀ ਕਵਰ ਕੀਤੀ ਆ, ਵਧੀਆ ਵੀਰਾਂ ਦਾ ਕੰਮ ਹੈਗਾ। ਟਾਮਾ ਟੱਲਾ ਜਿਹਾ ਵੀਰ ਕਦੇ ਕਦੇ ਪਸ਼ੂ ਵੀ ਖਰੀਦ ਲੈਂਦੇ ਆ। ਜਿਹੜੀ ਇਹ ਵਹਿੜੀ ਆ, ਵੀਰ ਕਹਿੰਦਾ ਆਪਣੇ ਯਾਰ ਮਿੱਤਰ ਤੋਂ ਵੱਛੀ ਲੈ ਕੇ ਤਿਆਰ ਕਰੀ ਹੋਈ ਹੈਗੀ। 50,000 ਚੋਂ ਮਾਣ ਤਾਣ ਤੁਹਾਡਾ ਆਇਆਂ ਦਾ ਹੋ ਜਾਊਗਾ। ਜ਼ਿਲ੍ਹਾ ਲੁਧਿਆਣੇ ਦਾ ਪਿੰਡ ਪੈ ਗਿਆ ਰਾਮਗੜ੍ਹ ਸਰਦਾਰਾ। WhatsApp ਰਾਹੀਂ ਆਪਾਂ ਵੀਡੀਓ ਕਵਰ ਕੀਤੀ ਆ। ਠੰਡੀ ਸੀਲ ਵਹਿੜੀ ਵੀਰਾਂ ਨੇ ਹੱਥ ਮਾਰ ਕੇ ਦਿਖਾਤੀ। ਅੱਗੇ ਦੀ ਵਧੇਰੇ ਜਾਣਕਾਰੀ ਲਈ ਤੁਸੀਂ ਵੀਰ ਨਾਲ ਸੰਪਰਕ ਕਰ ਸਕਦੇ ਹੋ, ਨੰਬਰ ਸਕਰੀਨ ਤੇ ਚੱਲ ਰਿਹਾ। ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ।